ਆਜੋ ਕਰਾਂ ਛਕੀਏ ਗਰਮ ਗਰਮ ਮੇਥਿਆਂ ਵਾਲੀ ਮੱਕੀ ਦੀ ਰੋਟੀ, ਨਾਲ ਲੱਸੀ, ਨਾਲ ਦਹੀਂ ਤੇ ਨਾਲ ਕਹਿੰਦੇ ਘਰ ਦੀ ਮੱਖਣੀ। ਆਹ ਚੀਜ਼ ਸਿੱਖ ਲਓ ਬਈ, ਦੇਖ ਲਓ ਜਿਹੜੇ ਮੈਂ ਤੁਹਾਨੂੰ ਜਮਾ ਨੇੜੇ ਕਰਕੇ ਦਿਖਾਉਣਾ ਤਾਂ ਕਿ ਤੁਹਾਨੂੰ ਸਮਝ ਲੱਗ ਜੇ। ਸਵਾਦ ਹੀ ਕਹਿੰਦੇ ਵੱਖਰਾ ਆ ਜਾਂਦਾ ਮੱਖਣੀ ਨਾਲ ਤਾਂ। ਹਾਂਜੀ, ਸੋ ਅੱਜ ਤੁਹਾਨੂੰ ਬਣਾਉਣੀਆਂ ਦੱਸਾਂਗੇ ਮੇਥੇ ਵਾਲੀਆਂ ਰੋਟੀਆਂ ਮੱਕੀ ਦੇ ਆਟੇ 'ਚ। ਹੈ ਵੀ ਹੈ ਸ਼ੈਫ ਸਾਹਿਬ, ਪਹਿਲਾਂ ਮੇਥੇ ਚੰਗੀ ਤਰ੍ਹਾਂ ਰਗੜ ਲੈਣੇ ਆ ਨਾ ਡੁੰਗ ਕੇ, ਜਿਵੇਂ ਗੱਡੀ 'ਚ ਡੁੰਗਦੀ ਸੀ, ਫਿਰ ਰਗੜ ਕੇ ਐਨ ਬਣਾ ਲੈਣਾ ਸਮਾਨ ਤਿਆਰ ਕਰਕੇ। ਬਹੁਤ ਹੀ ਥੋੜੇ ਸਮੇਂ ਦੇ ਵਿੱਚ ਜਦੋਂ ਘਰੇ ਕੋਈ ਆਪਣੇ ਦਾਲ ਸਬਜ਼ੀ ਨਾ ਹੋਵੇ, ਮੇਥੇ ਮੂਥੇ ਲਿਆ ਕੇ।
ਮੰਮੀ ਤਾਂ ਮਿੰਟ ਮਾਰਦੀ ਮੇਰੀ।
ਹਾਂ, ਮਾਰਦੀ ਤਾਂ ਮਿੰਟ ਹੀ, ਪਰ ਮੱਕੀ ਦੀਆਂ ਰੋਟੀਆਂ ਚ ਕਈਆਂ ਤੋਂ ਨਹੀਂ ਲਹਿੰਦੀਆਂ ਮੇਥੇ ਵਾਲੀਆਂ।
ਹਮ।
ਇਹ ਹੁਣ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਰਾਹ। ਆਹ ਦੇਖੋ ਮੰਮੀ ਇਹ ਕੀ ਕਰਦੇ ਮੰਮੀ, ਆਟਾ ਪੂਰਾ ਪੂਰਾ ਆਟਾ ਮਲਣਾ ਹੈ ਮੱਕੀ ਦਾ।
ਮਲਣਾ ਪੈਂਦਾ, ਹੂੰ।
ਚੱਕ, ਆਹ ਚੀਜ਼ ਆਹ ਚੀਜ਼ ਸਿੱਖ ਲਓ ਬਈ, ਦੇਖ ਲਓ ਜਿਹੜੇ ਕਈ ਬੀਬੀਆਂ ਲਿਫਾਫਿਆਂ ਤੇ ਲਾਉਂਦੀਆਂ। ਆਹ ਦੇਖੋ, ਆਹ ਦੇਖੋ, ਆਹ ਚੀਜ਼ ਸਿੱਖਣ ਵਾਲੀ ਆ ਵੀ ਇਹ ਕਿਵੇਂ ਰੋਟੀ ਗੋਲ ਹੋਣੀ ਆ ਤੇ ਕਿਵੇਂ ਪੇੜਾ ਉਹ ਬਣਨਾ ਵੱਡਾ। ਆਹ ਦੇਖ, ਆਟਾ ਥੋੜਾ ਜਿਹਾ ਮੋਟਾ ਰੱਖਿਓ ਜਿਹੜਾ ਤੁਹਾਤੋਂ ਟੁੱਟੇ ਨਾ, ਹਨਾ? ਹੈਂ ਮੰਮੀ?
ਕਰੜਾ
ਕਰੜਾ ਰੱਖਿਓ। ਆਹੋ ਦੱਸ ਵੀ ਵੀ ਆਟਾ
ਕਰੜਾ ਨਹੀਂ ਨਹੀਂ ਬਾਣਾ ਬਾਹਲਾ ਕਰੜਾ ਨਾ ਪਤਲਾ, ਬਸ ਇਹੋ ਜਿਹਾ ਹੀ ਹੁੰਦਾ ਇਹ ਤਾਂ।
ਹਾਂ ਬਸ ਆਹ ਦੇਖੋ, ਇਹ ਮੈਂ ਤੁਹਾਨੂੰ ਜਮਾ ਨੇੜੇ ਕਰਕੇ ਦਿਖਾਉਣਾ ਤਾਂ ਕਿ ਤੁਹਾਨੂੰ ਸਮਝ ਲੱਗ ਜੇ ਤੇ ਰੋਟੀ ਆ ਜਿਹੜੀ ਉਹ ਟੁੱਟੇ ਨਾ। ਲਾਉਣੀ ਐ ਮੰਮੀ ਦਾ ਕਣਕ ਵਾਲੀਆਂ ਵਾਂਗੂ ਹੀ ਲਾ ਦਿੰਦੀ ਆ। ਤੇ ਚੱਕ ਇਹ ਐ ਚੱਕ, ਇਹ ਤਾਂ ਜਿੱਡੀ ਕਣਕ ਦੀ ਰੋਟੀ ਹੁੰਦੀ ਆ ਓਡੀ ਰੋਟੀ ਤਵੇ ਜਿੱਡੀ ਛੱਡ ਦਿੰਦੀ ਆ ਲਾ ਕੇ। ਤੁਸੀਂ ਵੀ ਸਿੱਖ ਸਕਦੇ ਹੋ। ਆਹ ਦੇਖੋ, ਜਿਵੇਂ ਹੁਣ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਇਆ। ਆਹ ਦੇਖੋ, ਪਹਿਲਾਂ ਐ ਆਟਾ ਪੂਰੀ ਤਰ੍ਹਾਂ ਮਲਣਾ ਹਨਾ, ਮਲ ਕੇ ਐ ਜਮਾਂ ਬਰੀਕ ਕਰ ਲੈਣਾ।
ਹੂੰ ਹੂੰ।
ਅੱਜ ਤੁਹਾਨੂੰ ਜਮਾਂ ਨੇੜਿਓਂ ਦਿਖਾ ਰਿਹਾ ਮੈਂ ਤਾਂ ਕਿ ਤੁਹਾਡੇ ਸਮਝ ਪੈ ਜੇ ਵੀ ਕਰਨਾ ਕੀ ਹੈ ਤੇ ਕਿਵੇਂ ਰੋਟੀ ਬਣਨੀ ਹੈ। ਬਸ ਇਹ ਤੋਂ ਬਾਅਦ ਜਿਵੇਂ ਗਾਂਹ ਦਾ ਪ੍ਰੋਸੈਸ ਤੁਹਾਨੂੰ ਦੱਸਿਆ। ਦੇਖੋ ਆਟਾ ਲੈ ਕੇ ਥੋੜਾ ਜਿਹਾ ਜਿੰਨਾ ਕੁ ਤੁਹਾਡੇ ਹੱਥ 'ਚ ਆ ਜਾਏ, ਪੇੜਾ ਬਣਨ ਨੂੰ ਠੀਕ ਹੋ ਜਾਏ ਹਨਾ।
ਹੂੰ, ਨਾ ਕਈ ਮੋਟੀਆਂ ਬਾਹਲੀਆਂ ਬਣਾਉਂਦੀਆਂ, ਚੱਲਣਾ ਆਟਾ ਕਣਕ ਦੇ ਆਟੇ ਵਾਂਗੂ ਹੀ ਬਣਦੀਆਂ।
ਹਾਂ, ਹੂੰ ਇਹ ਚੱਕ, ਬੱਲੇ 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 ਬੱਲੇ। ਕੋਈ ਬਾਹਲਾ ਵੱਡਾ ਲੰਮਾ ਚੌੜਾ ਕੰਮ ਨਹੀਂ ਹੈਗਾ।
ਅੱਜ ਕੱਲ੍ਹ ਦੀਆਂ ਨੂੰ ਆਉਂਦੀਆਂ ਨਹੀਂ,
ਆਹ ਬਹੁਤ ਨਹੀਂ, ਕਈਆਂ ਨੂੰ ਤਾਂ ਆਉਂਦੀਆਂ, ਕਈਆਂ ਨੂੰ ਨਹੀਂ ਆਉਂਦੀਆਂ ਵਿਚਾਰੀਆਂ ਨੂੰ।
ਉਹ ਲਿਫਾਫਿਆਂ 'ਚ ਵੀ ਨਹੀਂ ਬਣਦੀ ਰੋਟੀ।
ਹਾਂ, ਕਈਆਂ ਤੋਂ ਲਿਫਾਫਿਆਂ ਤੇ ਵੀ ਨਹੀਂ ਬਣਦੀ, ਸਹੀ ਗੱਲ ਆ ਮੱਕੀ ਦੀ ਰੋਟੀ।
ਆਪਾਂ ਤਾਂ ਇੰਦੌਰ 'ਚ ਵੀ ਲਾਇਆ ਮੱਕੀ ਦੀਆਂ ਰੋਟੀਆਂ।
ਹਾਂ, ਆਹ ਦੇਖੋ, ਆਹ ਦੇਖੋ ਕਿਉਂ ਚੱਲਦਾ ਨਾ ਜਿਵੇਂ ਮੈਂ ਚਗਲਾ ਵੇਲਣਾ ਚੱਲਦਾ ਹੁੰਦਾ ਹੱਥ। ਇਹ ਐਕਸਪੀਰੀਅੰਸ ਆ।
ਪੰਜਾਹ ਸੱਠ ਸਾਲਾਂ ਦਾ ਐਕਸਪੀਰੀਅੰਸ ਆ ਬੋਲਦਾ ਇਹ, ਐਵੇਂ ਨਹੀਂ ਰੋਟੀਆਂ ਗੋਲ ਗੋਲ ਲੈਂਦੀਆਂ ਚੱਕ। ਹੁਣ ਤਾਂ ਗੈਸ ਆ ਗਏ, ਪਹਿਲਾਂ ਚੁੱਲ੍ਹਿਆਂ ਦੇ ਦਿਵਾਲੇ ਮੈਂ ਲਾਉਂਦੀ ਦੇਖੀਆਂ ਮੰਮੀ, ਜਦੋਂ ਤੂੰ ਲਾ ਕੇ ਸੇਕ ਜਦੋਂ ਲਵਾਉਂਦੇ ਹੁੰਦੇ ਸੀ ਮੂਹਰੇ ਧਰ ਕੇ ਚੁੱਲ੍ਹੇ ਦੇ, ਜਦੋਂ ਫੁੱਲਦੀ ਹੁੰਦੀ ਸੀ ਰੋਟੀ ਪਾਥੀ ਦੇ ਚੁੱਲ੍ਹੇ ਦੇ ਮੂਹਰੇ ਨਹੀਂ ਆਪਾਂ ਰੱਖ ਲੈਂਦੇ ਐ ਵੀ ਫੁੱਲੂਗੀ ਰੋਟੀ ਹੁਣ ਲਾ ਕੇ।
ਕਣਕ ਦੀ ਰੋਟੀ ਰਾੜ ਦੇ ਥੱਲੇ ਚੁੱਲ੍ਹਿਆਂ 'ਚ ਰਾੜਦੇ ਸੀ ਸ- ਕੋਲਿਆਂ ਤੇ।
ਹਾਂ, ਇਹ ਮੱਕੀ ਦੀ ਵੀ ਰਾੜਦੀ ਸੀ ਤੂੰ।
ਹਾਂ, ਕੋਲਿਆਂ ਤੇ ਰੜਦੀ ਆ।
ਕੋਲੇ ਤੇ ਗੋਹੇ ਤੇ ਵੀ ਰਾੜ ਦਿੰਦੀ ਸੀ।
ਹੂੰ।
ਕੋਲਿਆਂ ਤੇ ਛੇਤੀ ਰੜ ਜਾਂਦੀ ਆ।
ਹੂੰ।
ਇੰਨਾ ਹੀ ਕੰਮ ਆ। ਦੇਖੋ ਬਸ ਲੈ ਆ ਫੇਰ ਬਣਾ ਲਈ ਚਪੇੜ ਜਿੱਡੀ ਰੋਟੀ। ਬਹੁਤ ਆਸਾਨ ਤਰੀਕਾ। ਆਹ ਮੱਖਣੀ ਸਵਾਦ ਹੀ ਕਹਿੰਦੇ ਵੱਖਰਾ ਆ ਜਾਂਦਾ ਮੱਖਣੀ ਨਾਲ ਤਾਂ। ਲਿਆ ਕੇ ਨਾ ਖਾਈਏ ਗਰਮਾ ਗਰਮ, ਤਾਜੀ ਤਾਜੀ ਖਾ ਲਈਏ।
ਲਿਆ ਚੱਕ ਲਿਆ, ਦਹੀਂ ਪਾ ਲਾ ਉਹਦੇ ਤੇ।
ਦਹੀਂ ਹੈਗਾ, ਲੱਸੀ, ਬੱਲੇ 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 ਵੀ।
ਲੱਸੀ ਵੀ ਹੈਗੀ ਆ।
ਆ ਜਾਓ ਵੀ ਜਿਹਨੇ ਛਕਣੇ ਆ ਪ੍ਰਸ਼ਾਦੇ। ਕਿਉਂ ਇਹ ਆਹ ਆ ਗਿਆ ਮੂੰਹ ਚ ਪਾਣੀ ਕਈਆਂ ਦੇ ਤਾਂ। ਇਹ ਡਿੱਗ ਪਈ ਲਾਲ। ਚੱਕੋ, ਐ ਐ ਤੁਸੀਂ ਸਿੱਖ ਸਕਦੇ ਹੋ ਮੱਕੀ ਦੀ ਰੋਟੀ। ਜਿਹਨੇ ਮੇਥਿਆਂ ਵਾਲੀ ਮੱਕੀ ਦੀ ਰੋਟੀ ਲਾਉਣੀ ਆ ਤੁਸੀਂ ਆ ਤੁਹਾਨੂੰ ਵੀਡੀਓ ਬਹੁਤ ਆਸਾਨ ਤਰੀਕੇ ਦੇ ਨਾਲ ਜ਼ੂਮ ਕਰਕੇ ਨੇੜੇ ਨੇੜੇ ਦਿਖਾਈ ਆ ਤਾਂ ਕਿ ਤੁਹਾਨੂੰ ਸਮਝਣ ਦੇ ਵਿੱਚ ਵੀ ਆਸਾਨੀ ਹੋ ਜੇ ਤੇ ਤੁਸੀਂ ਸਮਝ ਵੀ ਸਕੋ ਵੀ ਕਰਨਾ ਕੀ ਆ। ਕੀ ਲਏ ਸੀਗੇ, ਦੋ ਗੁੱਟੀਆਂ ਲਈਆਂ ਸੀ ਮੇਥਿਆਂ ਦੀਆਂ ਹਨਾ, ਫਿਰ ਮੇਥੇ ਡੁੰਗ ਕੇ ਚੰਗੀ ਤਰ੍ਹਾਂ ਆਪਾਂ ਕੂੰਡੇ ਦੇ ਵਿੱਚ ਕੁੱਟ ਲਏ ਸੀ ਹਨਾ।
ਹੂੰ। ਹੂੰ।
ਉਹ ਵੀਡੀਓ ਸਾਥੋਂ ਰਹਿ ਗਈ, ਸੌਰੀ, ਕੁੱਟਣ ਵਾਲੀ ਵੀਡੀਓ ਰਹਿ ਗਈ ਸਾਥੋਂ। ਪਰ ਕੁੱਟਣਾ ਬਹੁਤ ਆਸਾਨ ਆ, ਜਿੰਨਾ ਟਾਈਮ ਪਾਣੀ ਜਿਹਾ ਕੱਢ ਦੇਣਾ ਇਹਨਾਂ ਦਾ ਹਨਾ ਮੇਥਿਆਂ ਦਾ। ਆ ਜਾਓ ਕਰਾਂ ਛਕੀਏ ਗਰਮ ਗਰਮ ਮੇਥਿਆਂ ਵਾਲੀ ਮੱਕੀ ਦੀ ਰੋਟੀ ਨਾਲ ਲੱਸੀ ਨਾਲ ਦਹੀਂ ਤੇ ਨਾਲ ਕਹਿੰਦੇ ਘਰ ਦੀ ਮੱਖਣੀ। ਦੇਖ ਕੇ ਕਈਆਂ ਦੇ ਤਾਂ ਮੂੰਹ ਦੇ ਵਿੱਚੋਂ ਆ ਗਈਆਂ ਹੋਣੀਆਂ ਲਾਲਾਂ। ਆਜੋ ਭੱਜ ਕੇ ਕਰਾਂ ਖਾਈਏ ਮਿੱਤਰੋ, ਆਜੋ।
ਮਈਆਂ।
ਨਹੀਂ ਦੇਣਾ ਸਮਾਨ ਹੁਣ ਤੈਨੂੰ,
ਮੈਂ ਜਾਣਾ, ਸਭ ਕੁਛ ਲੈ ਕੇ ਆਉਂ। ਆ ਜਾ ਤੂੰ, ਉੱਠ ਸਹੀ ਕੇ।
ਜੇ ਨਾ ਮਿਲਿਆ ਫੇਰ?
ਨਾ ਮਿਲਿਆ ਫੇਰ ਦੇਖੀ, ਫੇਰ ਮੈਂ ਜਿਹੜਾ ਕੁਛ ਕਰਨਾ ਕਰ ਲਈ। ਆ ਜਾ, ਆ ਜਾ, ਤੈਨੂੰ ਸਮਾਨ ਦਵਾ ਕੇ ਜਾਉਂ।
ਆ ਪਾਣ ਨਹੀਂ ਦਿੰਦੀ।
ਆ ਕਰਤਾ ਛੇ ਵਜੇ ਵੀ ਤੈਨੂੰ ਸਾਢੇ ਛੇ ਵਜੇ ਤੂੰ ਕਿੱਥੇ ਜਾ ਵੜਦਾ?
ਛੇ ਵਜੇ ਜਾਣਾ ਪੈਂਦਾ ਉੱਥੇ ਸਾਰੇ।
ਉੱਠ ਕਰ, ਖੜਾ ਹੋ ਜਾ। ਨਹੀਂ ਜਾਣਾ।
ਸੁੱਤੇ ਪਏ ਠਾ ਕੇ ਇਹਨੂੰ ਲੈ ਤਾਂ ਆਈ, ਜੇ ਹੁਣ ਉੱਥੇ ਸਮਾਨ ਨਾ ਮਿਲਿਆ ਫਿਰ ਤੇਲ ਵੀ ਤੇਥੋਂ ਪਵਾਉਣਾ ਅੱਜ ਮੈਂ, ਸਿੱਧੀ ਗੱਲ ਆ।
ਦੇਖੀ ਫੇਰ। ਹਾਂ, ਤੇਲ ਇੱਥੋਂ ਪਵਾ ਲਈ।
ਹਾਂ, ਉੱਥੇ ਜਿੱਦਣ ਨਾ ਲੱਗ ਜੀ, ਅੱਠ ਸਵਾ ਅੱਠ ਹੋ ਗਏ, ਨੰਬਰ ਤਾਂ ਮਿਲਣਾ ਨਹੀਂ ਮੈਨੂੰ ਪਤਾ।
ਮਿਲ ਜਾਣਾ, ਇੰਨੀਆਂ ਮਗਰੋਂ ਬੁੜੀਆਂ ਆ ਕੇ ਲੈ ਲੈਂਦੀਆਂ, ਬਹਿ ਜਾਂਦੀਆਂ ਜਦੋਂ।
ਚੰਗਾ
ਇੰਨੇ ਨੂੰ ਕਿੰਨੇ ਨੂੰ ਕਿੰਨੇ ਦਿੰਦੇ ਆ? ਦੋ ਵਜੇ ਹੀ ਤਾਂ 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 ਖੁੱਲੀ ਹੁੰਦੀ ਆ, ਫਿਰ ਲੰਚ ਟਾਈਮ ਹੋ ਜਾਂਦਾ ਉਹਨਾਂ ਦਾ।
ਚੰਗਾ, ਲੰਚ ਟਾਈਮ ਥੋੜਾ ਹੁੰਦਾ, ਲੰਚ ਟਾਈਮ ਹੁੰਦਾ।
ਲੰਚ
ਲੰਚ
ਲੰਚ ਕਹਿ ਲਾ, ਲੰਚ ਕਹਿ ਲਾ, ਹਾਂ, ਉਹਦੇ ਵਿੱਚ ਕੀ ਫਰਕ ਆ?
ਹਾਂ ਮੈਂ ਮਿਲਣਾ ਮੈਨੂੰ ਨਹੀਂ ਲੱਗਦਾ ਵੀ ਮਿਲੂਗਾ ਸਮਾਨ।
ਮਿਲੂਗਾ, ਚਲੋ ਬਾਪੂ ਦਾ ਤਾਂ ਮਿਲੂਗਾ, ਕੁਛ ਤਾਂ ਮਿਲੂਗਾ।
ਉਹ ਅੱਜ ਵੀ ਲੜਦਾ ਸੀ, ਕਹਿੰਦਾ ਪੰਜੀਰੀ ਨਹੀਂ ਰਲਾ ਕੇ ਦਿੰਦੇ।
ਹਾਂ, ਉਹ ਪੰਜੀਰੀ ਦਾ ਸਮਾਨ ਤਾਂ ਫਿਰ ਉਹ ਇਕੱਠੇ ਹੀ ਲਿਆਉਣਾ ਸੀ, ਹਲਵਾਰੇ ਜਾ ਵੜਨਾ ਸੀ ਤੂੰ ਤਾਂ।
ਨਹੀਂ, ਇੱਧਰ ਵੀ ਹਲਵਾਰੇ ਤਾਂ ਦਿੰਦੇ ਨਹੀਂ ਟੋਕਨ।
ਟੋਕਨ ਤਾਂ ਦਿੰਦੇ ਨਹੀਂ ਉੱਥੇ ਦਾ, ਨੂੰ ਸਮਾਨ ਤਾਂ ਮਿਲ ਜਾਂਦਾ।
ਆਹ ਗੱਡੀ ਨਹੀਂ ਅੰਦਰ ਜਾਣ ਦੇਣੀ ਉਹਨਾਂ ਨੇ। ਇੱਕ ਸਿਆਪਾ ਥੋੜਾ ਉੱਥੇ ਥੋੜਾ ਉੱਥੇ ਦੇਣਾ, ਕਿੱਡੀ ਦੂਰ ਔਖਾ।
ਚਲ ਆਪਾਂ ਤੁਹਾਨੂੰ ਦੱਸੀ ਜਾਂਦੇ ਵੀ ਅੱਜ ਜੇ ਨਾ ਮਿਲਿਆ ਆਪਾਂ ਤਾਂ ਇੱਥੋਂ ਤੇਲ ਪਵਾਉਣਾ ਗੱਡੀ 'ਚ।
ਵਾਹ ਨਹੀਂ ਤੇ
ਹਾਂ, ਐਵੇਂ ਨੀਂਦ ਖਰਾਬ ਕਰਾਤੀ ਸਵੇਰੇ ਹੀ।
ਨਾ ਨੀਂਦ ਖਰਾਬ ਕਰਾਤੀ ਇਹਦੀ ਜਵਾਕ ਦੀ, ਸਾਰੀ ਰਾਤ ਸੌਣਾ ਨੀ ਗਾ।
ਹਾਂ
ਹੁਣ ਇਹਦੀ ਨੀਂਦ ਖਰਾਬ ਕਰਤੀ। ਸਾਰੀ ਰਾਤ ਤਾਂ ਫੋਨਾਂ ਤੇ ਲੱਗਾ ਰਹਿਣਾ, ਕਦੇ ਦਸ ਮਿੰਟ ਫੋਨ ਵੀ ਬੰਦ ਕਰ ਦਿਆ ਕਰ।
ਫੋਨ ਕਦੋਂ ਚਲਾਉਣਾ ਰਾਤ ਨੂੰ ਮੈਂ? ਮੇਰਾ ਬੰਦ ਹੁੰਦਾ ਤਾਂ ਆਵੇ ਤੋਂ ਬਾਅਦ ਫੋਨ।
ਨਾ ਹੁੰਦਾ ਬੰਦ, ਮੈਂ ਤਾਂ ਵੀਹ ਵਾਰੀ ਵੇਖਿਆ ਉੱਠਦੀ ਆ, ਪੰਜਾਹ ਵਾਰੀ ਮੈਂ ਉੱਠਦੀ ਆ।
ਹਾਂ, ਉਵੇਂ ਭੁਲੇਖਾ ਪੈਂਦਾ ਤੈਨੂੰ।
ਲਾ ਕੱਲ ਨੂੰ ਤਾਂ ਦਵਾਈ ਲੈਣ ਜਾਣਾ, ਅੱਜ ਦੀ ਹੋਈ ਹੈ ਦਵਾਈ।
ਉਹ ਫਿਰ ਕੱਲ ਨੂੰ ਇਕੱਠੀ ਜਾ ਵੜਨਾ ਸੀ, ਨਾਲੇ ਹਲਵਾਰਿਓਂ ਸਮਾਨ ਚੱਕ ਲਿਆਉਣਾ ਸੀ। ਜਾ ਯਾਰ,
ਬਾਹਰ ਕੱਲ ਨੂੰ ਦਿੰਦੇ ਨਹੀਂ ਹਲਵਾਰੇ।
ਦੇਣਾ ਤਾਂ ਇਹਨਾਂ ਨੇ ਵੀ ਨਹੀਂ ਅੱਜ, ਦੇਖੀ ਚੱਲ।
ਮਿਲ ਜਾਣਾ। ਤੇਰੇ ਪਿਓ ਨੂੰ ਕੱਲ ਜ਼ੋਰ ਲਾਉਂਦਾ ਸੀ, ਕਹਿੰਦਾ ਲੈ ਜਾ ਬਾਪੂ ਲੈ ਜਾ।
ਹਾਂ,
ਬਾਪੂ ਕਹਿੰਦਾ ਮੈਂ ਕਾਟ ਨਹੀਂ ਲਿਆਇਆ, ਪੁੱਛਿਆ ਵੀ ਸਮਾਨ ਹੈਗਾ ਸਾਰਾ।
ਸਮਾਨ ਕਈ ਵਾਰੀ ਤੈਨੂੰ ਪਤਾ ਨਹੀਂ ਲੱਗਦਾ ਕਿਹੜਾ ਚੱਕ ਲੈਣੀ ਹੈ।
ਮੈਨੂੰ ਨਹੀਂ, ਤੇਰੇ ਪਿਓ ਨੂੰ ਨਹੀਂ ਪਤਾ ਲੱਗਦਾ।
ਆ ਲੈ ਕੇ ਕੀ ਆਉਣਾ? ਸਰਫ, ਸਾਬਣ, ਚਾਹ ਪੱਤੀ, ਰਿਫਾਈਂਡ, ਪੋਚੇ ਵਾਲਾ ਵੀ ਲੈ ਕੇ ਆਉਣ ਵਾਲਾ।
ਹਾਂ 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 ਹਾਂ
ਹੋਰ ਕੀ ਆ?
ਬਸ।
ਪੰਜ ਛੇ ਚੀਜ਼ਾਂ ਹੀ ਆ ਨਾ।
ਹਾਂ, ਤੇਰਾ ਉਹ ਕੋਲਗੇਟ ਦਾ ਲੈਣਾ ਹੋ
ਹਾਂ, ਕੋਲਗੇਟ ਲੈ ਲੈ ਬਾਲੀਆਂ। ਮੈਂ ਮੈਂ ਤਾਂ ਕੁਛ ਲੈਣਾ ਨਹੀਂਗਾ, ਮੇਰੇ ਕੋਲ ਤਾਂ ਸਾਰ ਬਾ ਠੀਕ ਆ, ਮੇਰੇ ਕੋਲ ਤਾਂ ਸਾਰਾ ਕੁਝ ਹੈਗਾ, ਮੈਂ ਤਾਂ ਕੁਛ ਨਹੀਂ ਲੈਣਾ।
ਆ, ਮੇਰਾ ਲੈਣ ਵਾਲਾ ਮੈਂ ਲੈ ਲੂੰ ਆਪੇ। ਬਸ
ਮੈਂ ਤਾਂ ਆਪਦਾ ਲਿਆਇਆ ਮੈਂ ਉਧਰੋਂ। ਟੀਨ ਤੇ ਤਾਂ ਅੱਜ ਕਾਂ ਬੋਲੀ ਜਾਂਦੇ ਆ, ਕਾਠੀ ਹੈ ਨਹੀਂ।
ਸਮਾਨ ਮਿਲ ਜੂ, ਭੀੜ ਨਹੀਂ ਗੀ, ਤੂੰ ਤਾਂ ਕਹਿੰਦਾ ਮਿਲਣਾ ਹੀ ਨਹੀਂ।
ਮਨ ਤਾਂ ਐ ਸੀਗਾ ਵੀ ਕਿਤੇ ਹੋ ਗਿਆ ਕੰਮ। ਹੁਣ ਪੰਜੀਰੀ ਦਾ ਸਮਾਨ ਲੈ ਕੇ ਆਉਣਾ ਹੈ।
ਹੂੰ ਹੋਰ ਤਾਂ ਡੈਡੀ ਨੇ ਰਲਾ ਕੇ ਦੇਣੀ ਆ।
ਸੋਨੂ ਬਾਈ ਹੁਣਾਂ ਕੋਲੇ ਚੱਲਦੇ ਆ, ਡੱਡੀ ਬਾਈ ਹੁਣਾਂ ਕੋਲੇ, ਆਪਣੇ ਯਾਰ ਆ ਉਹ।
ਹੂੰ ਹੂੰ
ਕਹਿਣਾ ਕੀ ਕੀ ਆ?
ਪੰਜੀਰੀ ਦਾ ਹੀ ਵਾਹ ਮਾਂ ਇੱਥੇ ਦਾ ਦਾ
ਬਦਾਮ, ਬਦਾਮ, ਕਾਜੂ, ਲੌਂਗਾਂ, ਮਗਜ, ਖਾਸ ਖਾਸ ਇਹ ਜਿਹਾ ਕੁਛ ਹੀ ਲੈਣਾ।
ਹੋਰ
ਚੱਲ ਫਿਰ ਚੱਲਦੇ ਆ ਉਹਨਾਂ ਦੇ ਕੋਲੇ। ਮਿਲ ਗਿਆ ਸਮਾਨ ਜੀ?
ਹਾਂਜੀ ਹਾਂਜੀ, ਇਹ ਹੋ
ਚਲੋ,
ਇਹ ਵਰਤਵਾ
ਆ ਲਿਆਂਦਾ ਬਾਈ ਨੇ ਟਰੈਕਟਰ ਨਵਾਂ ਹੈ।
ਕਿਹੜੇ
ਵਧਾਈਆਂ ਦੇ ਕੇ ਚੱਲ ਗਏ ਬਾਈ ਨੂੰ, ਪਤਾ ਨਹੀਂ ਕੌਣ ਆ ਇਹਨੂੰ ਤਾਂ ਟਰੈਕਟਰ ਦਾ ਦੇਖ ਲੈ, ਜੱਟਾਂ ਨੂੰ ਟਰੈਕਟਰ ਦਾ ਜਹਾਜ਼ ਜਿੰਨਾ ਚਾਅ ਹੁੰਦਾ ਹੈ ਵੀ ਜਹਾਜ਼ ਕਢਾ ਲਿਆਂਦਾ ਨਵਾਂ।
ਨਾ ਹੋਰ ਹਾਂ ਹਮ,
ਵਧਾਈਆਂ ਦੇ ਕੇ ਚੱਲ ਗਏ ਬਾਈ ਨੂੰ।
ਦੇ ਦੇ ਵਧਾਈਆਂ।
ਐਨ ਪੂਰੇ ਚਾਅ ਚ ਖਿੱਚੀ ਲਈ ਜਾਂਦਾ ਉਹ ਤਾਂ
ਐਵੇਂ ਹੀ ਹੁੰਦਾ ਫਿਰ, ਐਵੇਂ ਹੀ ਹੁੰਦਾ।
ਹੈ। ਨਵੀਂ ਚੀਜ਼ ਦਾ ਚਾਅ ਹੀ ਬੜਾ ਹੁੰਦਾ, ਟਰੈਕਟਰ ਦਾ ਤਾਂ ਊਂ ਵੀ ਜੱਟ ਨੂੰ ਬਹੁਤ ਚਾਅ ਹੁੰਦਾ।
ਹਾਂ ਹਮ।
ਘੱਟ ਤੇ ਕਰ ਲਾ।
ਵਧਾਈਆਂ ਬਾਈ, ਚੱਕ ਦੇ ਦੀਆਂ ਵਧਾਈਆਂ, ਮੰਨ ਲਈਆਂ ਵਧਾਈਆਂ ਉਹਨੇ ਵੀ।
ਹਾਂ ਹਾਂ,
ਹੈ ਹੱਸਦਾ ਹੀ ਜਾਂਦਾ ਪਤੰਦਰ ਜਾਵਾ।
ਹੋਰ ਵੀ ਦੱਸਣਾ ਹੀ ਆ ਹੁਣ, ਜਦੋਂ ਹੁਣ ਘਰੇ ਜਾਂਦੇ ਨੂੰ ਤੇਲ ਤੇ ਚੋਣਗੇ, ਮਠਿਆਈ ਵੰਡਣਗੇ।
ਆਹ ਬੱਲੇ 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 ਬੱਲੇ, ਆਪਾਂ ਨਾਲ ਹੀ ਚੱਲ ਵੜਦੇ ਆ, ਮੈਂ ਮੂੰਹ ਦਾ ਮਿੱਠਾ ਕਰਕੇ ਆਵਾਂਗੇ।
ਚੱਲ ਵੜ,
ਵਧਾਈਆਂ ਵੀ ਦਿੱਤੀਆਂ ਉਹਨਾਂ ਨੂੰ ਬਾਈ ਨੂੰ।
ਚੱਲ।
ਤੇ ਗਾਹ ਪਾਈ ਜਾਂਦੀ ਮੰਮੀ ਗੱਡੀ ਜੀ ਯਾਰ ਮੇਥਿਆਂ ਨਾਲ।
ਬਸ ਮੈਂ ਡੁੰਗ ਲਏ ਇੱਕ ਪੁੜੀ।
ਤੇ ਮੈਂ ਵੈਕਿਊਮ ਕਰਾਈ ਆ ਗੱਡੀ, ਵੀ ਘਰੇ ਜਾ ਕੇ ਕਰ ਲੈ। ਤੂੰ ਵੀ ਬਾਹਲੀ ਛੇਤੀ ਕੰਮ ਨਿਮੇੜਨ ਨੂੰ ਫਿਰਦੀ ਆ, ਵੀ ਗੱਡੀ ਜੀ ਨਿਮੇੜ ਲਾ।
ਨਾ ਪਰ ਜਿਵੇਂ ਹੁੰਦਾ ਮੇਰਾ ਤਾਂ ਕੰਮ।
ਆ ਲੈ ਇੱਥੇ ਸਾਰਾ ਖਲਾਰਾ ਪਾ ਦੇਣਾ,
ਕੁਛ ਨਹੀਂ ਪੈਂਦਾ, ਸੀਸਾ ਲਾ ਮੈਂ ਸਿੱਟਾਂ ਥੱਲੇ।
ਐਵੇਂ ਗਾਹ ਪਾ ਦੇਣਾ ਵਿੱਚ।
ਨਾ ਅੱਗੇ ਬਾਹਲੀ ਸਾਫ਼ ਕੀਤੀ ਵੀ ਆ, ਐਡਾ ਐਡਾ ਗੰਦ ਪਿਆ ਵਿੱਚ ਉਹਦੇ, ਇਹਦਾ ਟਿੱਡੀਆਂ ਫਿਰਦੀਆਂ ਵਿੱਚ, ਕਿਲਦੀਆਂ ਵੜ ਜਾਂਦੀਆਂ ਚੂਹੀਆਂ।
ਕਿੱਥੇ ਟਿੱਡੀਆਂ ਐਵੇਂ ਆਪਦੇ ਕੋਲੇ ਹੀ ਛੱਡ ਦਿੰਨੀ ਆ ਕੀ?
ਨਾ ਨਾ, ਛੱਡੀ ਛੱਡੀ ਇੱਥੇ ਛੱਡਦੇ ਆ।
ਉਹ ਨਹੀਂ ਨਹੀਂ, ਗੰਦ ਨਹੀਂ ਪਾਉਣਾ ਆਪਾਂ ਘਰੇ ਜਾ ਕੇ।
ਨਾ ਘਰੇ ਨਹੀਂ ਛੱਡਣਾ, ਘਰੇ ਕਿੱਥੇ ਪਾਵੇਂਗਾ ਬੋਰੀ ਚ? ਹੈਂ, ਉਹ ਨਹੀਂ ਆ ਦੇ ਇੱਥੇ ਆ ਦੇ ਮਾਰ ਥੱਲੇ ਕੱਢ ਦੇ ਸੀਸਾ।
ਉਹ ਸਵੱਛ ਭਾਰਤ ਆ, ਮੋਦੀ ਨੇ ਕਿਹਾ ਵੀ ਗੰਦ ਨਹੀਂ ਪਾਉਣਾਗਾ। ਨਹੀਂ ਨਹੀਂ ਨਹੀਂ, ਉਹ ਮੋਦੀ ਨੇ ਕਿਹਾ ਨਹੀਂ ਗੰਦ ਪਾਉਣਾ, ਸਵੱਛ ਭਾਰਤ ਆ।
ਨਾ ਮੋਦੀ ਦਾ ਕਾਲਜਾ ਮਾਰਦਾ ਮੋਦੀ
ਉਹ ਬਾਰੀ ਨਾ ਖੋਲਦੀ ਸੀਸੇ ਦੇ ਭੁਲੇਖੇ। ਲੈ ਪਾਤਾ ਗੰਦ। ਚਲੋ,
ਨਾ, ਮੋਦੀ ਤਾਂ ਮੈਂ ਜਾਣਦੀ ਸਮਾਰ ਕੇ ਰੱਖਦਾ।
ਤੇ ਮੋਦੀ ਨੇ ਸਮਾਰ ਕੇ ਹੀ ਰੱਖਿਆ ਵਿਆ।
ਨਾ ਰੱਖਿਆ ਵਾ ਮੋਦੀ ਦੇ ਕੁੱਤੇ ਹੋ ਕੇ ਜਾਂਦੇ ਆ।
ਹਾਂ, ਆ ਆ ਕੇ ਜਾਂਦੇ ਆ ਕੁੱਤੇ ਨਾਲੇ ਹੋਰ। ਆਦੇ ਮੇਥੇ ਇੱਥੇ ਲਈ ਫਿਰਦੀਆਂ ਲੈ, ਮੇਥੇ ਖਾਣ ਤਾਂ ਨਹੀਂ ਲੱਗੀ ਜੀ।
ਹਾਂ ਖਾਊਂਗੀ ਹੋਈ ਫਿਰ ਹੁਣ ਘਰੇ ਜਾ ਕੇ।
ਉਹ ਮੈਨੂੰ ਲੱਗਦਾ ਮੇਥੇ ਤਾਂ ਲਿਖਾਏ ਨਹੀਂਗੇ ਵਿੱਚ, ਮੇਥੇ ਨਹੀਂ ਲਿਖਾਏ ਵਿੱਚ ਬਈ।
ਹੈਂ, ਚੰਗਾ
ਮੈਂ ਤੈਨੂੰ ਪੁੱਛੀ ਗਿਆ ਵਾਂ।
ਲੈ ਤੈਨੂੰ ਸਾਰਾ ਕੁਝ ਤਾਂ ਮੈਂ ਕਹੀ ਗਈ ਆ, ਪਾਈ ਜਾ ਮੇਥੇ
ਲੈ ਮੈਨੂੰ ਨਹੀਂ ਕਿਹਾ ਤੂੰ, ਖੜ ਜਾ, ਪਰਚੀ ਤੇ ਦੇਖਣਾ ਪੈਣਾ। ਹੁਣ ਰੌਲਾ ਆਏ ਆ, ਤੈਨੂੰ ਪੜ੍ਹਨਾ ਵੀ ਨਹੀਂ ਆਉਣਾ। ਮੇਥੇ ਘਰੇ ਜਾ ਕੇ ਦੇਖਾਂਗੇ। ਨਹੀਂ ਤਾਂ ਹਾਂ ਉਹੀ ਕੰਮ ਹੋ ਗਿਆ, ਹੋ ਗਿਆ। ਮੇਥੇ ਨਹੀਂ ਮੰਗਾਏ, ਇੱਥੋਂ ਲੈ ਲਈ ਹੁਣ।
ਉਹਦੇ ਤੇ ਲੈ ਲੂ ਹੁਣ ਪਾਈ ਆ।
ਹਾਂ, ਔਰ ਗਾਹ ਪਾਤਾ ਲੈ ਓ
ਤੇ ਗਾਂ ਨੂੰ ਅੱਗੇ ਕਿਹੜਾ ਬਾਹਲੀ ਸਾਫ਼ ਆ ਇਹ, ਅੱਗੇ ਥੋੜਾ ਗੰਦ ਪਿਆ ਵਾ ਵਿੱਚ ਇਹਦੇ।
ਹੂੰ ਮੈਂ ਸਾਫ਼ ਕਰਾ ਕੇ ਲਿਆਇਆ, ਤਿੰਨ ਸੌ ਰੁਪਿਆ ਲਾਇਆ ਕੱਲ, ਤਵਾ ਕੇ ਲਿਆਇਆ, ਵਿੱਚੋਂ ਵੀ ਵੈਕਮ ਮਰਾਇਆ ਇਹਦੇ।
ਲਾਇਆ ਹੂੰ
ਤੂੰ ਫੇਰ ਉਹੀ, ਮੈਂ ਤਾਂ ਹੀ ਮੇਰਾ ਜੀ ਨਹੀਂ ਕਰਦਾ ਹੁੰਦਾ ਉਹ ਗੱਡੀ ਸਾਫ਼ ਕਰਾਉਣ ਨੂੰ।
ਹੈਗੇ ਆਂਦੇ ਹਜੇ ਹੋਰ ਪਏ ਆ।
ਇਹ ਹੁਣ ਘਰੇ ਜਾ ਕੇ ਡੁੰਗ ਲਿਓ ਜੀ।
ਨਹੀਂ ਜੀ, ਰਾਹ ਚ ਹੀ ਡੂੰਗਣੇ ਆ ਵੀ ਜੀ।
ਮੈਲ ਹੀ ਗਿਆ ਸਮਾਨ, ਜੇ ਨਾ ਮਿਲਦਾ ਤੇਰੇ ਜੰਮੇ ਪੈਣਾ ਸੀ ਸਾਰਾ ਕੁਛ।
ਮਿਲ ਜਾਣਾ ਸੀ, ਮੈਨੂੰ ਪਤਾ ਸੀ ਵੀ ਮਿਲ ਜਾਣਾ,
ਹਾਂ
ਤੈਨੂੰ ਨਹੀਂ ਨਾ ਪਤਾ ਸੀ, ਮੈਨੂੰ ਪਤਾ ਸੀ ਮਿਲ ਜਾਣਾ ਵੀ ਮੈਂ ਤਾਂ ਲੈ ਹੀ ਲੈਣਾ ਸੀ।
ਤੈਨੂੰ ਪਤਾ ਹੀ ਫਿਰ। ਹੂੰ ਐ ਨਹੀਂ ਦਿੰਦੇ ਉਹ,
ਨਾ ਦਿੰਦੇ ਕਿਉਂ ਨਹੀਂ ਗੇ?
ਨੰਬਰ ਲੱਗਦੇ ਆ। ਐਤਕੀ ਤਾਂ ਨੰਬਰ ਵੀ ਨਹੀਂ ਅੱਜ ਤਾਂ ਲੱਗੇ। ਇਹ ਤਾਂ ਜਮਾਂ ਹੀ ਵਿਹਲੀ ਪਈ ਸੀ, ਜਿਵੇਂ ਕਾਂ ਬੋਲਦੀ ਸੀ ਕੰਟੀਨ ਚ ਅੱਜ ਤਾਂ। ਪਰ ਉਹ ਵੀ ਅੰਦਰੋਂ ਵੀ ਖਾਲੀ ਪਈ ਸੀ ਸਮਾਨ ਵੀ ਨਾਲ ਦੀ ਨਾਲ, ਪਰ ਉਵੇਂ ਨਹੀਂ ਨਾ ਲੱਗਿਆ ਜਿਹੜਾ ਸਮਾਨ ਚਾਹੀਦਾ ਸੀ, ਅੱਧਾ ਤਾਂ ਰਹਿ ਗਿਆ।
ਨਾ ਪਾਈ ਲਾਈ ਤਾਂ ਜਾਂਦਾ ਸੀ ਸਮਾਨ,
ਚੱਲ
ਸ਼ੈਂਪੂ ਰਹਿ ਗਿਆ।
ਹੋਰ ਤਾਂ ਕੁਛ ਨਹੀਂ।